ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜਿੰਨੇ ਵੀ ਸਾਡੇ ਨਾਲ ਸਾਡੇ ਨਵੇਂ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਆ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਹਰ ਟਾਈਮ ਹਰ ਪਲ ਸਾਡੀਆਂ ਦੁਆਵਾਂ ਮੰਗਦੇ ਆ ਜੀ, ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਅੱਜ ਪੰਦਰਾਂ ਤਰੀਕ ਆ ਜੀ, ਦਿਨ ਅੱਜ ਸ਼ਨੀਵਾਰ, ਤੇ ਮੈਂ ਨਹੀਂ ਜੀ ਦੱਸਣਾ, ਮਾਤਾ ਦੇ ਮੂੰਹੋਂ ਹੀ ਪੁੱਛਾਂਗੇ ਵੀ ਅੱਜ ਦਿਨ ਸ਼ਨੀਵਾਰ ਪੰਦਰਾਂ ਤਰੀਕ, ਅੱਜ ਕਿਆ ਹੋਇਆ ਤਾਂ ਕਿਆ ਨਹੀਂ, ਮਾਤਾ ਤੋਂ ਮੂੰਹੋਂ ਹੀ ਪੁੱਛਾਂਗੇ ਵੀ ਇਹਨੂੰ ਯਾਦ ਵੀ ਆ ਜਾਂ ਨਹੀਂ ਯਾਦ। ਹਾਂਜੀ ਬੀਬੀ, ਇੱਥੇ ਬੈਠਣ ਦੇ ਮੈਨੂੰ ਪਤਾ ਕਿਆ ਗੱਲ, ਉੱਥੇ ਨਾ ਬੈਠ ਫੜ ਕੇ। ਹਾਂ ਬੀਬੀ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਮਾ ਰੱਖੇ, ਵਾਹਿਗੁਰੂ ਤੁਹਾਨੂੰ ਖੁਸ਼ੀਆਂ ਦੇ ਦਿਨ ਲਿਆਉਂਦਾ ਰਹੇ, ਸੱਚੇ ਪਾਤਸ਼ਾਹ ਤੁਹਾਨੂੰ ਤੁਹਾਡੇ ਬੱਚੇ ਰਾਜੀ ਰਹਿਣ।
ਹੂੰ
ਤੇ ਅੱਜ ਤਾਂ ਜੀ ਫਿਰ ਮੇਰਾ ਪੁੱਤ ਜਿਹੜਾ ਅੰਗਦ ਪੁੱਤ ਮੇਰਾ ਜੰਮਿਆ ਏ, ਤੇ ਉਹਦਾ ਅੱਜ ਮਹੀਨੇ ਦਾ ਹੋ ਗਿਆ।
ਹੂੰ
ਅੱਜ ਪੂਰਾ ਮਹੀਨੇ ਦਾ ਹੋ ਗਿਆ। ਅੱਜ ਉਹਦੀ ਕੇਕ ਕੱਟਣੀ, ਤੁਸੀਂ ਦੇਖਿਓ।
ਲੈ ਦਾਦੀ ਨੇ ਪਹਿਲੀ ਸਕੀਮਾਂ ਰਚੀਆਂ ਹੋਈਆਂ।
ਹਾਂ, ਹਾਂ, ਅੱਜ ਕੇਕ ਕੱਟਣੀ ਹੈ ਉਹਦੀ।
ਤੇਰੀ ਚਾਹਨਾ ਵੀ ਕੇਕ ਕਟਾਈਏ?
ਹਾਂ, ਹਾਂ, ਕੱਟਣੀ ਹੈ। ਜੇ ਆਪਣੇ ਪੋਤਿਆਂ ਦੀ ਨਾ ਕੱਟੀ, ਹੋਰ ਕਿਹਦੀ ਕੱਟੂਗੇ?
ਹਾਂ,
ਆਪਣੀ ਜਨਮ ਮਿਆਦ ਨੂੰ ਮਾਂ ਬਾਪ ਕਹਿੰਦਾ ਹੁੰਦਾ ਮੇਰੀ ਵਧੀਆ ਰਹੇ, ਸੁੱਖਾਂ ਸੁੱਖ ਦੇ ਬਹੁਤ ਚੰਗੀ ਰਹੇ। ਚੋਹ ਪੁੱਤ ਮੈਨੂੰ ਕੋਈ ਮਨ ਤੇ ਕੋਈ ਕੁਛ ਕਹੀ ਜਾਓ ਵੀ ਬੁੜੀ ਆਏ ਜੀ, ਬੁੜੀ ਆਏ, ਪਰ ਨਹੀਂ, ਮੈਂ ਨਹੀਂ, ਮੈਂ ਤਾਂ ਸੱਚੀ ਹਾਂ ਵਾਹਿਗੁਰੂ।
ਕੌਣ ਕਹਿੰਦਾ ਹੈ? ਨਹੀਂ, ਕੌਣ ਕਹਿੰਦਾ ਹੈ? ਕੌਣ ਕਹਿੰਦਾ ਹੈ?
ਨਹੀਂ, ਉਹ ਗੱਲ ਕਰਦੀ ਹੈ ਵੀ ਕਹਿੰਦੇ ਨੇ ਵੀ ਮਾਤਾ 'ਚ ਗੁੱਸਾ ਬਹੁਤ ਹੈ।
ਇਹ ਤਾਂ ਹਾਂ।
ਮਾਤਾ 'ਚ ਕੋਈ ਗੁੱਸਾ ਨਹੀਂ। ਮਾਤਾ ਦਾ ਤੁਹਾਨੂੰ ਕੋਈ ਪਤਾ ਨਹੀਂ ਹੈਗਾ ਮਾਤਾ ਕਿਹੜੇ ਉਹ ਵਿੱਚ ਬਾਜੀ ਨਾ ਮੂਡ ਹੁੰਦਾ ਬੰਦੇ ਦਾ।
ਅੱਛਾ ਬੀਬੀ, ਹਾਂ ਹਾਂ, ਮੂਡ ਹੁੰਦਾ।
ਤੇ ਹੋਰ ਪੁੱਤ ਕੋਈ ਮਾਤਾ ਦੇ ਦਿਲ 'ਚ ਕੋਈ ਫਰਕ ਨਹੀਂ ਹੈਗਾ। ਮਾਤਾ ਕੋਈ ਫਰਕ ਨਹੀਂ ਰੱਖਦੀ, ਕੋਈ ਮਾਤਾ ਕੁਛ ਨਹੀਂ ਕਰਦੀ ਵੀ ਆਪਣੇ ਧੀਆਂ ਪੁੱਤਾਂ ਪਰ ਦੇ ਉੱਪਰ ਤਾਂ ਕੋਈ ਚੀਜ਼ ਹੁੰਦੀ ਨਹੀਂ ਹੈਗੀ।
ਹੂੰ
ਬਈ ਮਾਤਾ ਕੁਛ ਨਹੀਂ ਕਿਸੇ ਨੂੰ ਇਹੀ ਕਹਿੰਦੀ ਹੈ ਭਾਈ ਸਾਰੇ ਠੀਕ ਠਾਕ ਰਹੋ, ਸਭ ਕੁੱਲ ਦੁਨੀਆ ਦਾ ਭਲਾ ਹੋਵੇ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਮਾ ਰੱਖੇ।
ਅੱਛਾ, ਮੈਨੂੰ ਇੱਕ ਗੱਲ ਦੱਸ ਬੀਬੀ, ਮੈਂ ਤੈਨੂੰ ਇੱਕ ਗੱਲ ਪੁੱਛਣੀ ਆ, ਦੱਸੂਗੀ ਸੱਚੀ?
ਹਮ, ਹਮ,
ਆਪਣੀ ਜਿੰਨੀ ਵੀ ਫੈਮਿਲੀ ਆ, ਠੀਕ ਆ, ਮਨਿੰਦਰ ਤੇ ਅੰਗਦ ਤੇ, ਚਲੋ ਅੰਗਦ ਤਾਂ ਹਾਲੇ ਵਿਚਾਰਾ ਮਾਸੂਮ ਆ, ਉਹਨੂੰ ਹਾਲੇ ਕਿਆ ਪਤਾ।
ਹਮ,
ਆਪਣੇ ਭੈਣਾਂ ਹੋ ਗਈਆਂ, ਇੱਧਰ ਅਸੀਂ ਹੋ ਗਏ, ਚਰਨਜੀਤ ਵੀ ਹੋ ਗਈ, ਕਿਆ ਤੈਨੂੰ ਪਿਆਰ ਨਹੀਂ ਸੀ ਕਰਦੇ?
ਸਾਰੇ ਪਿਆਰ ਕਰਦੇ ਹੈ, ਸਾਰੇ ਮਾ- ਮਾਤਾ ਵੀ ਕਰਦੀ ਹੈ, ਮਾਤ ਮਾਤਾ ਦਾ ਪੁੱਤ ਤੁਹਾਨੂੰ ਵੀ ਕਰਦੀ ਹੈ, ਜਿਹੜੇ ਬਾਹਰ ਬੈਠੇ ਹੈ ਮਾਤਾ ਨੂੰ ਦੇਖਦੇ ਹੈ, ਬੋਲਦੀ ਨੂੰ, ਸੁਣਦੀ ਨੂੰ।
ਹੂੰ।
ਮਾਤਾ ਤੁਹਾਡਾ ਵੀ ਕਰਦੀ ਹੈ, ਆਪਣੇ ਪੁੱਤਾਂ ਦਾ ਵੀ, ਆਪਣੇ ਪੁੱਤਾਂ ਦਾ ਵੀ ਕਰਦੀ ਹੈ, ਕਿਉਂਕਿ ਜਿਹਾ ਮੇਰਾ ਪੁੱਤ ਆਹੇ ਤੁਸੀਂ ਮੈਨੂੰ ਉਹ ਤੇ ਵੱਧ ਜਿਹੜੇ ਮਾਤਾ ਨੂੰ ਸੁਣਦੇ ਹੈ, ਮਾਤਾ ਕਿਆ ਕਹਿੰਦੀ ਹੈ, ਮਾਤਾ ਕਿਆ ਚੰਗਾ ਬੋਲਦੀ ਹੈ, ਕੋਈ ਕੁਛ ਵੀ ਹੈ।
ਸਹਾਇਤਾ ਕਰਦੇ ਆ, ਇਹ ਨਹੀਂ ਸਹਾਇਤਾ ਕਰਦੇ ਆ। ਹੂੰ।
ਪਰ ਮੈਂ ਤਾਂ ਪੁੱਤ ਸਭ ਦਾ ਹੀ ਭਲਾ ਮੰਗਦੀ ਹਾਂ। ਬਾਜੀ ਗੱਲਾਂ ਮਾਤਾ ਦਾ ਮੂਡ ਐਸਾ ਹੁੰਦਾ ਨਾ ਬਈ ਕੋਈ ਰੱਬ ਤੇ ਹੀ, ਕੋਈ ਰੱਬ ਦਾ ਹੀ ਭਾਣਾ ਹੈ, ਤੁਸੀਂ ਕੁਛ ਸਮਝ ਲਓ।
ਬੀਪੀ ਵੱਧ ਜਾਂਦਾ ਹੈ,
ਚੋ ਮਾਤਾ ਪਿੱਛੇ ਤੇ ਆਪਣਾ ਸੋਚਦੀ ਹੁੰਦੀ ਹੈ ਵੀ ਪਿੱਛੇ ਜਿਹੜਾ ਮੇਰੇ ਭੈਣ ਭਾਈਆਂ ਦਾ ਵੀ ਦੁੱਖ ਹੁੰਦਾ ਹੈ, ਵੀ ਤੁਸੀਂ ਕੁਛ ਵੀ ਸਾਰੀਆਂ ਗੱਲਾਂ ਸਮਝ ਲਓ। ਵੀ ਫਿਰ ਮਾਤਾ ਉਸ ਤਰ੍ਹਾਂ ਫਿਰ ਮਾਤਾ ਜਣੀ ਉਦਾਸ ਜੀ ਰਹਿੰਦੀ ਹੈ ਜਦ ਮੈਂ ਪਿੱਛੇ ਨੂੰ ਪਿੱਛੇ ਨੂੰ ਦੇਖਦੀ ਹਾਂ, ਪਰ ਮੈਨੂੰ ਹਾਸੀ ਹੁਸੀ ਪੁੱਤ ਆਉਂਦੀ ਨਹੀਂ ਕਿ ਕਾਹਤੇ ਉਰੇ ਤੇ ਤਾਂ ਮੈਂ ਖੁਸ਼ ਹਾਂ, ਬਹੁਤ ਵਧੀਆ ਮੇਰੀ ਔਲਾਦ ਹੈ, ਤੁਸੀਂ ਵੀ ਠੀਕ ਹੈ।
ਮੂਡ ਖਰਾਬ ਹੋ ਜਾਂਦਾ ਹੈ।
ਮੈਂ ਪੁੱਤ ਪਿੱਛੇ ਤੇ ਬਹੁਤ ਤੇ ਮਹਾਰਾਜ ਨੇ ਮੈਨੂੰ ਸੰਤਾਇਆ ਵਾ।
ਚਲੋ ਬੀਬੀ, ਮੈਂ ਤੈਨੂੰ ਇੱਕ ਗੱਲ ਕਹਾਂ ਵੀ ਕਹਿੰਦਾ ਵੀ ਜਿਹੜਾ ਨਾ ਬੰਦਾ ਪ੍ਰਮਾਤਮਾ ਦਾ ਨਾਮ ਧਿਆਉਂਦਾ ਸੱਚੇ ਮਨੋਂ, ਠੀਕ ਆ, ਉਹ ਉਹਦਾ ਹੁਕਮ ਨੂੰ ਮੰਨਦਾ ਹੈ, ਕਿਉਂਕਿ ਕਹਿੰਦਾ ਵੀ ਜੇ ਉਹਦੇ ਹੁਕਮ ਦੇ ਵਿੱਚ ਸਾਡਾ ਆਉਣਾ ਤਾਂ ਉਹਦੇ ਹੁਕਮ ਦੇ ਵਿੱਚ ਸਾਡਾ ਲਿਖਿਆ ਜਾਣਾ ਵੀ ਆ। ਜਿਹੜਾ ਧਰਤੀ ਪਰ ਇਨਸਾਨ ਆਇਆ ਉਹਨੇ ਜਾਣਾ ਹੈ ਇੱਕ ਨਾ ਇੱਕ ਦਿਨ ਜ਼ਰੂਰ ਆ, ਮੌਤ ਨੇ ਨਾ ਇੱਕ ਨਾ ਇੱਕ ਦਿਨ ਕਦੇ ਨਾ ਕਦੇ ਆਉਣਾ ਜ਼ਰੂਰ ਆ, ਹੈ ਨਾ। ਵੀ ਚਲੋ ਬੀਬੀ ਮਨ ਨਾ ਹੌਲਾ ਕਰਿਆ ਕਰ, ਹੈ ਨਾ। ਹੁਣ ਜੇ ਤੂੰ ਐਂ ਰੋਣ ਲੱਗ ਗਈ ਫਿਰ ਅਸੀਂ ਕਿਆ ਕਰੂੰਗੇ, ਹੈਂ?
ਮੌਤ ਤਾਂ ਚੱਲ ਪੁੱਤ ਆਉਣੀ ਆਉਣੀ ਹੈ ਸਭ ਨੂੰ, ਪਰ ਉਹ ਮੌਤ ਆਵੇ ਹੁਣ ਜਿਹੜੀ ਮੇਰੀ ਉਮਰ ਹੈ ਮੈਨੂੰ ਆ ਸਕਦੀ ਹੈ, ਕਿਉਂਕਿ ਮੈਂ ਆਉਣ ਯੋਗ ਹੈ।
ਹਾਂ। ਲੈ ਲੈ ਲੈ, ਇਹ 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 ਨਹੀਂ ਖੜਦਾ ਮੇਰੀ ਉਮਰ।
ਜੇ ਕੋਈ ਅਣਿਆਈਆਂ ਮੌਤਾਂ, ਜੇ ਜੇ ਕੋਈ ਅਣਿਆਈਆਂ ਮੌਤਾਂ ਦੇ ਵਿੱਚ ਜਾਂਦਾ ਨਾ ਪੁੱਤ, ਉਹਦੀ ਫਿਰ ਟੈਨਸ਼ਨ ਭੈਣ ਭਾਈ ਦੀ ਬਹੁਤ ਹੁੰਦੀ ਹੈ, ਕਿਉਂਕਿ ਮੇਰੇ ਭਾਈ ਦਾ ਘਰ ਬਰਬਾਦ ਹੈ।
ਲੈ
ਵੀ ਮੈਂ ਹੁਣ ਗਈ ਸੀ, ਮੈਂ ਜਦੇ ਮੁੜਿਆ ਹੀ ਬਸ ਚਾਹ ਦਾ ਘੁੱਟ ਪੀ ਕੇ ਤੇ ਮੇਰਾ ਜੀਅ ਨਹੀਂ ਲੱਗਿਆ ਬਈ ਮੈਂ ਉੱਥੇ ਉੱਥੇ ਵੀ ਉਦਾਸ ਬੈਠੀ ਰਹੀ। ਉਹ ਜਿਹੜੀ ਰੱਖੀ ਹੋਈ ਹੈ ਘਰ ਕੰਮ ਵਾਲੀ, ਉਹਨੂੰ ਮੈਂ ਕਿਹਾ ਵੀ ਮੈਨੂੰ ਚਾਹ ਬਣਾ ਦੇ, ਮੈਂ ਚਲੇ ਜਾਵਾਂ। ਮੈਂ ਅੰਦਰ ਵੀ ਨਹੀਂ ਵੜੀ, ਬਾਹਰ ਹੀ ਬਸ ਵਿਹੜੇ ਵਿੱਚ ਬੈਠ ਕੇ ਚਾਹ ਪੀ ਕੇ ਉਸੇ ਤਰ੍ਹਾਂ ਹੀ ਮੈਂ ਮੁੜ ਆਈ, ਕਿਉਂਕਿ ਮੇਰਾ ਮਨ ਉੱਥੇ ਤੇ ਉਦਾਸ ਰਹਿੰਦਾ ਹੈ। ਮੈਂ ਉਰੇ ਵੀ ਬ- ਉਦਾਸ ਰਹਿੰਦੀ ਹਾਂ, ਜਿਵੇਂ ਕਿਤੇ ਬੈਠੀ ਹੁੰਦੀ ਹਾਂ, ਫਿਰ ਮੇਰੇ ਮੇਰੇ ਦਿਲ ਪਰ ਆ ਜਾਂਦੇ ਉਹ, ਫਿਰ ਮੈਨੂੰ ਕੁਝ ਚੰਗਾ ਨਹੀਂ ਲੱਗਦਾ।
ਅੱਜ ਤਾਂ ਮੇਰੀ ਗੱਲ ਤੋਂ ਮੰਨ ਗਿਆ ਬੀਬੀ ਵੀ ਹੁੰਦਾ ਹੀ ਆ ਭੈਣਾਂ ਭਾਈਆਂ ਦਾ ਦਰਦ ਹੈ ਨਾ। ਭਾਈ ਹੁੰਦੇ ਸੌ ਦਰਦ ਭੈਣ ਆਪਣੇ ਭਾਈਆਂ ਨੂੰ ਸੁਣਾਉਂਦੀ ਆ। ਭਾਈਆਂ ਦਾ ਤਾਂ ਸਹਾਰਾ ਭੈਣਾਂ ਨੂੰ ਜ਼ਿਆਦਾ ਹੁੰਦਾ ਹਨਾ?
ਮੈਨੂੰ ਬਹੁਤ ਆ, ਮੈਨੂੰ ਬਹੁਤ ਹੈ।
ਤੇ ਚਾਹੇ ਭਾਈ ਕੋ ਦਿੰਦੇ ਆ ਚਾਹੇ ਨਹੀਂ ਦਿੰਦੇ, ਭੈਣਾਂ ਚਾਹੇ ਕੋ ਲੈਂਦੀਆਂ ਚਾਹੇ ਨਹੀਂ ਲੈਂਦੀਆਂ, ਪਰ ਭੈਣ ਭਾਈ ਨੂੰ ਇੱਕ ਦੂਜੇ ਦਾ ਸਹਾਰਾ ਬਹੁਤ ਹੁੰਦਾ ਹੈ ਕਿ ਨਹੀਂ ਹੁੰਦਾ?
ਮੈਨੂੰ
ਮੈਂ ਸਮਝਦਾ। ਮੇਰੀ ਗੱਲ ਸੁਣ, ਛੱਡ, ਕੋਈ ਗੱਲ ਨਹੀਂ। ਅੱਜ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਹੈ।
ਮੈਂ ਖੁਸ਼ ਹਾਂ।
ਹੈਂ? ਕਾਹਤੇ ਭਲਾ?
ਆਪਣੀ ਆਪਣੀ ਜਗ੍ਹਾ, ਆਪਣੀ ਆਪਣੀ ਜਗ੍ਹਾ।
ਕਾਹਤੇ ਭਲਾ?
ਮੁੰਡੇ ਦੀ ਗੱਲ ਕਰਦੇ ਹੈਂ।
ਪਰ ਮੈਨੂੰ ਐ ਪਤਾ ਵੀ ਤਾਂ ਜਨਮ ਕਦ ਹੋਇਆ ਤਾ?
ਅੱਜ।
ਆ ਕਿੰਨੇ ਵਜੇ ਹੋਇਆ ਤਾ?
ਆ ਹੁਣ ਹੁਣ ਮੈਨੂੰ ਲੱਗਦੀ ਚਾਰ ਕੁ ਵਜੇ।
ਹਾਂ, ਚਾਰ ਵੱਜ ਕੇ ਪੰਦਰਾਂ ਮਿੰਟ ਤੇ।
ਹਾਂ, ਤੇ ਨਹੀਂ ਨਹੀਂ ਨਹੀਂ, ਠੀਕ ਹੈ।
ਬੀਬੀ ਸ਼ਾਮਾਂ ਤਾਂ ਨਹੀਂ ਹੋਇਆ ਇਹ ਟਾਈਮ? ਹਾਂ, ਇਹ ਕਹਿ ਲਓ ਰਹਿ ਰਾਤ ਦਾ ਟਾਈਮ ਤਾਂ ਚਾਰ ਵੱਜ ਕੇ ਪੰਦਰਾਂ ਮਿੰਟ ਚੰਗਾ ਹੈ ਨਾ?
ਹਾਂ ਹਾਂ, ਮੂੜੀਆਂ ਮੋੜਦੀਆਂ ਤੀਆਂ ਸੂਰਜ ਦੀਆਂ।
ਤਾਂ ਹੀ ਤਾਂ ਹੀ ਹੱਥ ਜੋੜ ਕੇ ਪਿਆ ਰਹਿੰਦਾ, ਤਾਂ ਹੀ ਹੱਥ ਉੱਪਰ ਚੱਕ ਲੈਂਦਾ, ਪੈ ਜਾਂਦਾ ਹੈ।
ਹਾਂ ਹਾਂ ਹਾਂ, ਵਧੀਆ। ਵਧੀਆ, ਰਾਜੀ ਰਹਿ, ਕਰਮ ਵਾਲੇ ਹੋਵਾਂ। ਅਸੀਂ ਤਾਂ ਇਹੀ ਕਹਿੰਦੇ, ਮਾਤਾ ਤਾਂ ਇਹੀ ਕਹਿੰਦੀ ਹੈ ਵੀ ਸਭ ਦੇ ਪੁੱਤ, ਸਭ ਦੇ ਪੁੱਤ, ਸਭ ਦੀਆਂ ਧੀਆਂ ਕਰਮ ਵਾਲੀਆਂ ਹੋਣ।
ਹੂੰ
ਮਾਤਾ ਇਹੀ ਸੁੱਖਾਂ ਸੁੱਖਦੀ ਹੈ, ਕਿਉਂਕਿ ਮੈਂ ਗੁਰਦੁਆਰੇ 'ਚ ਜਾਂਦੀ ਹਾਂ, ਕਿਤੇ ਮੈਨੂੰ ਨਾਗਾ ਵੀ ਪੈ ਜਾਂਦਾ, ਮੈਂ ਤਾਂ ਘਰ ਬੈਠ ਕੇ ਵੀ ਕਹਿ ਦਿੰਦੀ ਹਾਂ ਵੀ ਸਭ ਦਾ ਭਲਾ ਕਰੀ, ਸਭ ਦਾ ਭਲਾ ਕਰੀ ਮਹਾਰਾਜ, ਸਭ ਦੁਨੀਆ ਦਾ ਭਲਾ ਕਰੀ, ਕਿਸੇ ਦਾ ਦੁੱਖ ਨਾ ਦਿਖਾਈ।
ਹੂੰ ਸਾਰੀ ਦੁਨੀਆ ਦਾ ਭਲਾ। ਅੱਛਾ, ਉਹ ਮੈਨੂੰ ਐਂ ਦੱਸ, ਕੇਕ ਫਿਰ ਅੱਜ ਤੂੰ ਲੈ ਕੇ ਆਉਂਗੀ?
ਹਾਂ, ਮੈਂ ਲਿਆਉਂਗੀ, ਮੈਂ ਲਿਆਉਂਗੀ।
ਹੈ? ਕੱਲ ਤਾਂ ਤੂੰ ਮੁੱਕਰ ਗਈ ਸੀ ਠੰਡਾ ਪਿਲਾਉਣ ਵਾਸਤੇ, ਅੱਜ ਤੂੰ ਲਾ ਦੂੰ ਚਾਰ ਪੰਜ ਸੌ ਪੈਂਤੀ ਰੁਪਏ ਪਿੱਛੇ ਖੜ ਜਾ, ਪੈਂਤੀ ਸੌ ਪੈਂਤੀ ਰੁਪਏ ਲਾਉਣ ਲੱਗੇ ਡਰ ਗਈ।
ਮੈਂ ਹੁਣ ਦੱਸ ਦਵਾਂ, ਮੈਂ ਦੱਸ ਦਵਾਂ। ਇਹਨੇ ਜੀ ਆ ਨਹੀਂ, ਇਹਨੇ ਜੀ ਮੇਰੇ ਲਾਇਆ ਨਹੀਂ ਤੇ ਮੈਂ ਮਾਤਾ ਨਹੀਂ ਮੁੱਕਰਦੀ ਹੈਗੀ, ਮਾਤਾ ਦਾ ਸਿਰ ਚਲਿਆ ਜਾਊਗਾ।
ਆ
ਇਹ ਇਹਨੇ ਮੇਰਾ ਹੋਰ ਜਗ੍ਹਾ ਲਾਤਾ, ਕਹਿੰਦਾ ਡੇ ਕੇ ਨਹੀਂ ਪੱਟਣੀ।
ਲੈ ਨਾ ਲੈ ਲੈ, ਮੁੱਕਰ ਗਈ,
ਹਮ, ਸੱਚ ਕਹਿਣਾ ਮੈਂ।
ਇਹ ਮੁੱਕਰ ਗਈ।
ਨਹੀਂ।
ਤੈਂ ਬੀਬੀ ਮੈਨੂੰ ਪਤਾ ਕਿਆ ਕਿਹਾ ਵੀ ਪੁੱਤ ਗੱਲ ਤੇਰੀ ਠੀਕ ਆ, ਵੀ ਜੇ ਕੱਲ੍ਹ ਨੂੰ ਅੰਬ ਬੜਾ ਹੋ ਗਿਆ ਤਾਂ ਇੱਥੇ ਆਪਾਂ ਨੂੰ ਮਾੜਾ ਮੋਟਾ ਢਿੱਕਾ ਲਾਊ।
ਹਾਂ,
ਫਿਰ ਮੈਂ ਤੈਨੂੰ ਕਿਹਾ ਵੀ ਵੀ ਇੱਥੇ ਦੇਖ, ਮੈਂ ਇੱਥੇ ਖੱਡਾ ਪੜਤਾ ਦੇਖਤਾ ਠੀਕ ਆ? ਤਾਂ ਕਿ ਵੀ ਹਾਂ ਇੱਥੇ ਠੀਕ ਆ।
ਫਿਰ ਹੁਣ ਮਾਤਾ ਕਿਆ ਕਹਿੰਦੀ?
ਲੈ ਹਾਂ
ਮਾਤਾ ਦਾ ਜੇ ਕੰਮ ਵਿਗੜ ਜਾਂਦਾ ਕੋਈ ਤਾਂ ਵੀ ਮਾਤਾ ਕਹਿੰਦੀ ਹੈ, ਠੀਕ ਹੈ। ਜੇ ਮਾਤਾ ਦਾ ਕੋਈ ਸਿਮਰ ਗਿਆ ਤਾਂ ਤਾਂ ਮਾਤਾ ਨੇ ਠੀਕ ਹੀ ਠੀਕ ਕਹਿਣਾ।
ਹਾਂ ਆ, ਨਹੀਂ ਨਹੀਂ ਕਰ ਜਾ, ਮੈਨੂੰ ਐਂ ਪਤਾ ਧੱਕੇ ਨਾਲ ਲਾਇਆ ਤੂੰ, ਕਰ ਜਾ, ਮੈਂ ਧੱਕੇ ਨਾਲ ਲਾਇਆ ਤਾਂ ਨਹੀਂ।
ਲਾਇਆ ਮੈਂ ਜਦ ਜਦ ਮੈਂ ਲੈਣ ਗਈ ਹਾਂ ਨਾ, ਉਹ ਮੇਰੇ ਤੇ ਕੁਹਾੜਾ ਮੇਰੇ ਆਉਂਦੇ ਨੂੰ ਤਾਂ ਪੱਟਿਆ ਪਿਆ ਤਾਂ ਕਹਿੰਦਾ ਉਰੇ ਲਾ ਦਿੰਦੇ।
ਪਹਿਲਾਂ ਮੇਰੀ ਗੱਲ ਦਾ ਜਵਾਬ ਦੇ। ਫਿਰ ਪੱਟਣ ਹਾਂ, ਫਿਰ ਮੈਂ ਤੈਨੂੰ ਕਿਹਾ ਬੀਬੀ ਇੱਥੇ ਦਿੱਤਾ ਵੀ ਕੱਚਾ।
ਮੈਂ ਕਿਹਾ ਲਾ ਦੇ, ਫਿਰ ਮੈਂ ਦੱਸੋ ਜੀ।
ਹਾਂ ਮੈਂ ਲਾਤਾ, ਮੈਂ ਲਾਤਾ ਤੇਰੇ ਕਹੇ ਤੇ ਲਾਇਆ ਮੈਂ ਤੇਰੇ, ਮੈਂ ਪਹਿਲਾਂ ਵੀ ਲਾ ਸਕਦਾ ਬੀਬੀ, ਬੀਬੀ ਨੇ ਮੇਰੇ ਤੇ ਪਟਵਾ ਨਾ ਦੇਵੇ।
ਨਹੀਂ, ਫੇਰ ਮੈਂ ਠੰਡਾ ਕਿੱਕਣਾ ਲਿਆਵਾਂ, ਜਦ ਵੀ ਮਾਤਾ ਜਿਹੜਾ ਕੁਛ ਕਹਿੰਦੀ ਸੀ ਉਹ ਕਰਿਆ ਨਹੀਂ ਹੈਗਾ, ਫਿਰ ਮਾਤਾ ਕਿੱਕਣਾ ਕਹੂਗੀ।
ਤੂੰ ਐ ਕਹਿ, ਤੂੰ ਐ ਕਹਿ ਮੇਰੇ ਕੋਲ ਪੈਂਤੀ ਰੁਪਏ,
ਕੋਈ ਨਹੀਂ, ਪੈਸੇ ਹੈਗੇ, ਮਹਾਰਾਜ ਦੀ ਕਿਰਪਾ, ਪੈਸਿਆਂ ਦੀ ਗੱਲ ਕੋਈ ਨਹੀਂ।
ਤੂੰ ਐ ਕਹਿ, ਤੂੰ ਐ ਕਹਿ ਜਿਹੜਾ ਤੈਨੂੰ ਪੈਂਤੀ ਰੁਪਏ ਮੈਂ ਭਾਈ ਦੇਣੇ ਤੇ ਮੈਂ ਆਪਣੇ ਪੈਂਤੀ ਰੁਪਏ ਸਾਂਭ ਲੈਣੇ।
ਸਭ ਮਹਾਰਾਜ ਨੇ ਬਹੁਤ ਕੁਝ ਦਿੱਤਾ ਵਾ, ਬਹੁਤ ਕੁਝ ਰਜਾਇਆ ਵਾ ਏ।
ਬੀਬੀ ਨੇ ਜੀ, ਬੀਬੀ ਨੇ ਮੇਰੇ ਨਾਲ,
ਮਾਤਾ ਕੋਲ ਸਭ ਕੁਝ ਹੈਗਾ, ਪੈਸੇ ਵੀ ਹੈਗੇ, ਇਹੀ ਜਿਹੀ ਗੱਲ ਨਹੀਂ ਹੈਗੀ।
ਬੀਬੀ ਨੇ ਜੀ ਮੇਰੇ ਨਾਲ ਬਸ ਧੱਕਾ ਕਰਿਆ।
ਇਹਨਾਂ ਨੇ ਕਾ ਕਰਿਆ, ਅੱਜ ਵੀ ਨਾ ਕਰਦੀ, ਅੱਜ ਕੇਕ ਦਾ ਤੇ ਕਿਹੜਾ ਮੰਗਾਉਣਾ?
ਚੱਲ ਕੇਕ ਮੈਂ ਲੈ ਲਈ, ਜਿਹੜਾ ਲੈਣਾ ਹੋਇਆ ਲਿਆ ਦੂੰਗੀ ਕੇਕ।
ਤੂੰ ਲੈ ਕੇ ਆਉਂਗੀ?
ਤੂੰ ਪੈਸੇ ਲੈ ਜਾ, ਕੇਕ ਲਿਆ ਭਾਈ।
ਉਹ ਕਿਹੜਾ ਲੈ ਕੇ ਆਈਏ?
ਕੋਈ ਲਿਆ, ਮੈਨੂੰ ਹੁਣ ਕਿਆ ਪਤਾ ਕਿਹੜਾ ਚੰਗਾ ਕਿਹੜਾ ਉਹ।
ਤੂੰ ਦੱਸ। ਇਹ ਵਧੀਆ ਇੱਕ ਤਿੰਨ ਸੌ ਵਾਲਾ, ਇੱਕ ਪੰਜ ਸੌ ਵਾਲਾ, ਇੱਕ ਸੱਤ ਸੌ ਵਾਲਾ।
ਹਾਂ, ਲੈ ਆਈ ਜਿਹੜਾ ਲਿਆਉਣਾ ਲੈ ਆਈ ਜਿਹੜਾ ਲਿਆਉਣਾ ਹੋਵੇ।
ਤੂੰ ਕਿਹੜਾ ਕਹਿੰਦੀ ਆ?
ਚੋ ਹਜ਼ਾਰ ਵਾਲਾ ਲਿਆ
ਹਾਏ ਹਾਏ ਬੀਬੀ ਦਾ ਤੇਲ।
ਨਾ, ਇੱਕ ਗੱਲ ਹੈ, ਉਹ ਹਜ਼ਾਰ ਚ ਮੁੰਡਾ ਮਿਲ ਜੂਗਾ?
ਮੈਂ ਅ, ਨਹੀਂ
ਮਾਤਾ ਨੂੰ ਤਾਂ ਫੇਰ ਵੀ ਕਹਿਣਾ ਮਾਤਾ ਆਏ ਆਏ, ਪਰ ਮਾਤਾ ਦਾ ਦਿਲ ਬਹੁਤ ਬੜਾ ਹੈ ਭਾਈ, ਐਡਾ ਦਿਲ ਕਰਿਆ ਪਿਆ ਮਹਾਰਾਜ ਨੇ।
ਕਿੱਡਾ ਕਾ ਦਿਖਾਈ ਕਿੱਡਾ ਗੱਡੀ ਚ ਆ ਜਾਊਗਾ?
ਮੈਂ ਮੇਰੇ ਕੋਲ ਜਿਹੜਾ ਪੁੱਤ ਖੁਸ਼ ਰਹੂਗਾ ਮੈਂ ਖੁਸ਼ ਰਹਿਣੀ ਹੈ, ਜਿਹੜਾ ਕੋਈ ਮੇਰੇ ਕੋਲ ਉਦਾਸ ਰਹਿੰਦਾ ਫਿਰ ਮੈਂ ਉਦਾਸ ਹੋ ਜਾਣੀ ਹੈ।
ਨਹੀਂ ਗੱਡੀ। ਉਹ ਮੈਂ ਕਿਆ ਪੁੱਛਦਾ, ਤੂੰ ਕਹਿੰਦੀ ਬਾਬਾ ਗੱਡੀ ਚ ਆ ਜਾਊਗਾ?
ਹਾਂ, ਗੱਡੀ 'ਚ ਵੀ ਨਹੀਂ ਆਉਣਾ, ਐਡਾ ਦਿਲ ਹੈ, ਸਮਾਨ ਗੱਡੀ 'ਚ ਵੀ ਨਹੀਂ ਆਉਣਾ ਮਾਤਾ ਦਾ।
ਫਿਰ ਤਾਂ ਥੋੜਾ ਜਹਾਜ਼ ਕਰਨਾ ਪੈਣਾ, ਜਹਾਜ਼ ਕਰ।
ਹਾਂ ਲੈ, ਕਿਆ ਗੱਲ, ਮੈਂ ਆਪਣੇ ਪੋਤੇ ਨੂੰ ਦੇ ਨਹੀਂ ਸਕਦੀ? ਉਹਨਾਂ ਨੇ ਮੈਨੂੰ ਆ ਕੇ ਉਹਨਾਂ ਨੇ ਹੀ ਸਾਂਭਣਾ ਨਿਆਣਿਆਂ ਨੇ।
ਹਾਂ ਬਿਲਕੁਲ, ਦੇਖੋ ਸਮਾਂ
ਆ ਦੂਆ ਮੇਰੀ ਜਾਨ ਮੰਗ ਲੈਂਦਾ, ਮੈਂ ਜਦੇ ਦੇਣੇ ਨੂੰ ਤਿਆਰ ਹੋ ਜਾਂਦੀ ਉਹਨੂੰ।
ਉਹ ਵੀ ਤੇਰਾ ਹੀ ਕਰਦਾ ਹੈ, ਜਦ ਕਹਿੰਦਾ ਮੈਂ ਬੀਬੀ ਕੋਲ ਨੂੰ ਜਾਣਾ ਹੈ, ਮੈਨੂੰ ਬੀਬੀ ਕੋਲ ਛੱਡ ਦੋ।
ਹਾਂ, ਆਹੋ ਵੀ ਵਧੀਆ, ਮੈਂ ਮੋਹ ਕਰਦੀ ਹਾਂ ਉਹਦਾ।
ਹਾਂ ਹਾਂ, ਉਹ ਵੀ ਤਾਂ ਕਹਿੰਦਾ ਮੈਨੂੰ ਬੀਬੀ ਕੋਲ ਛੱਡ ਕੇ ਆਓ। ਉਹਨੂੰ ਪਤਾ ਵੀ ਇੱਥੇ ਸਾਰਾ ਕੁਝ ਮੈਨੂੰ ਮਿਲ ਜਾਣਾ।
ਨਾ ਨਾ, ਮੈਂ ਤਾਂ ਕੋਈ ਗੱਲ ਨਹੀਂ, ਆਪਣੇ ਹੀ ਹੈ ਪੁੱਤ ਨਿਆਣੇ, ਨਿਆਣੇ ਕਿਹੜੇ ਕਿਸੇ ਹੋਰ ਦੇ।
ਨਹੀਂ ਚੱਲ ਮੇਰੀ ਗੱਲ ਸੁਣ। ਬਿਲਕੁਲ, ਦੇਖੋ ਜੀ ਸਾਡਾ ਵੀ ਤਾਂ ਮਾਨ, ਅ, ਸਾਡੇ ਤੇ ਵੀ ਸਾ ਬੀਬੀ ਨੇ ਵੀ ਸਾਥ ਹੀ ਮੰਗਣਾ, ਠੀਕ ਹੈ ਜੀ। ਚਲੋ ਕੋਈ ਟਾਈਮ ਹੁੰਦਾ ਹੈ ਵੀ ਮਾਮਾ ਪੈਸਾ ਸਾਂਭ ਕੇ ਰੱਖ ਲੈਂਦੀ ਹੈ, ਪੁੱਤ ਅੜਾ ਦਿੰਦੇ ਆ ਵੀ ਪੁੱਤੇ ਨੂੰ ਜਦ ਲੋੜ ਪੈਂਦੀ।
ਜੇ ਮਾਤਾ ਨੂੰ ਵੀ ਪੁੱਤ ਵਿਕਣਾ ਕਹਿੰਦੇ ਵੀ ਠੀਕ ਹੈ, ਬਹੁਤ ਵਧੀਆ ਕੰਮ ਹੈ ਸਾਡਾ, ਬਹੁਤ ਵਧੀਆ ਹੈ।
ਅੱਛਾ ਗੱਲ ਸੁਣ, ਅੱਜ ਰੋਟੀ ਪਾਣੀ ਰੋਟੀ ਪਾਣੀ ਕਰ ਲਈਏ ਫਿਰ ਆਪਾਂ ਘਰ ਘਰ ਦੇ ਹੀ ਆ।
ਠੀਕ ਠਾਕ ਆ, ਉਈਓ ਆਪਾਂ ਕਹੀ ਜਾਈਏ ਆਏ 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 ਆ। ਰੋਟੀ ਪਾਣੀ ਮਾਂ ਕਾ ਦੂੰਗੀ ਮੈਂ, ਉਹ ਵੀ ਉਹਨਾਂ ਦੇ ਘਰ ਹੈ।
ਇਹ ਹੋ ਬੀਬੀ ਇੱਥੇ ਬੈਠ ਕੇ ਬਣਾਵਾਂਗੇ, ਉੱਥੇ ਵੀ ਕਟਾਉਂਗਾ ਕੀ ਆਪਾਂ, ਤੁਹਾਨੂੰ ਮੈਂ ਲੈ ਜਾਊਂਗਾ।
ਚੱਲ ਕੋਈ ਨਾ,
ਮੇਰੀ ਗੱਲ ਸੁਣ, ਉੱਥੇ ਹੀ ਬਣਾ ਲਾਂਗੇ।
ਤੈਨੂੰ ਚਾਹੋ ਉੱਥੇ ਖਾ ਲੂੰਗੀ।
ਤੈਨੂੰ ਨਹੀਂ ਚਾਹ?
ਉਹ ਤੈਨੂੰ ਜੇ ਰੋਟੀ ਦਾ ਚਾਹੋ ਹੈ, ਮੈਨੂੰ ਵੀ ਹੈਗਾ, ਮੈਂ ਤਾਂ ਉਹ ਗੱਲ ਕਰਦੀ ਐ।
ਤੈਨੂੰ ਨਹੀਂ? ਫਿਰ ਕਿਆ ਬਣਾਈਏ, ਕਿਆ ਬਣਾਈਏ, ਕਿਆ ਬਣਾਈਏ?
ਮੈਂ ਕਿਆ ਖਾਣਾ, ਦਾਲ ਬਣਾ ਲਈ।
ਮਟਰ ਪਨੀਰ ਬਣਾ ਲਈਏ, ਅੱਧਾ ਕਿਲੋ ਮਟਰ ਪਨੀਰ ਨਹੀਂ ਮੁੱਕਣਾ
ਮੈਂ ਕਿਹੜਾ ਮਟਰ ਖਾਣੇ ਬਣਾ ਕੇ।
ਹਨਾ?
ਹਮ।
ਖਾ ਲੂਗੀ ਤੂੰ?
ਮੈਂ ਆਪਣਾ ਲਾ ਲਾ ਕੇ ਖਾਈ ਜਾਂਦੀ।
ਕਿਉਂ ਪ- ਕਹਿੰਦੇ ਤੇਰੀ ਵਾਰ ਨੂੰ ਪਨੀਰ ਮੁੱਕੇ ਨਾ।
ਨਹੀਂ, ਮੈਂ ਖਾਂਦੀ ਨਹੀਂ ਨਾ ਇੰਨਾ ਪਨੀਰ ਪਨੂਰ।
ਅਰੇ ਫੇਰ ਕਿਆ ਬਣਾਵਾਂ? ਦਾਲ ਬਣਾਵਾਂ?
ਦਾਲ ਬਣਾ ਲਿਓ, ਨਹੀਂ ਮੇਰੇ ਵਾਲੀ ਲੈ ਲਿਓ।
ਦਹੀਂ ਯਾਰ ਬੂੰਦੀ ਬਣਾ ਲੂੰਗੇ।
ਉਹ ਮੇਰੇ ਵਾਲੀ ਦਾਲ ਪਈ ਹੀ ਨਹੀਂ।
ਉਹ ਮੈਂ ਨਹੀਂ ਚੱਲ ਬਣਾ ਲੂੰਗੇ, ਕਿਆ ਉੱਥੇ ਹਨਾ, ਮਟਰ ਪਨੀਰ ਬਣਾ ਲੂੰਗੇ ਤੇ ਸ਼ਾਮ ਨੂੰ ਕੇਕ ਲਿਆਉਂਗੇ।
ਹਾਂ, ਚੱਲ ਕੋਈ ਨਾ।
ਸ਼ਾਮ ਨੂੰ ਆਪਾਂ ਕਰਾਂਗੇ ਪ੍ਰੋਗਰਾਮ, ਅੰਗਦ ਦਾ ਵੀ ਪਾਰਟੀ ਕਰਾਂਗੇ ਤੇ ਮੇਰੇ ਵੀ ਪੂਰੇ ਦਸ ਹਜ਼ਾਰ ਸਬਸਕ੍ਰਾਈਬਰ ਹੋ ਗਏ, ਦਸ ਹਜ਼ਾਰ ਬੰਦਾ ਜੁੜ ਗਿਆ ਆਪਣੇ ਨਾਲ, ਵੀਡੀਓ ਦੇਖਣ ਵਾਲਾ ਆਪਣੇ ਨਾਲ ਜੁੜ ਗਿਆ ਦਸ ਹਜ਼ਾਰ ਬੰਦਾ ਜਿਹੜਾ ਆਪਣੀ ਵੀਡੀਓ ਦੇਖਦਾ ਹੈ।
ਹਾਂ, ਅੱਛਾ, ਹੋਰ ਚਲੋ ਵਧੀਆ।
ਆਪਾਂ ਉਹਦਾ ਵੀ ਵਿੱਚ ਕੋਈ ਕਟਵਾ ਦੇਣਾ ਅੱਜ।
ਹਾਂ, ਇੱਕ ਗੱਲ ਹੋਰ ਕਹਿਣੀ,
ਹਾਂ ਹਾਂ ਹਾਂ
ਇੱਕ ਭੈਣ ਮੇਰੀ ਭੈਣ ਨਹੀਂ ਤੇ ਉਹ ਚਲੋ ਭੈਣ ਰੱਖ ਲਓ, ਮੇਰੀ ਕੁੜੀ ਰੱਖ ਲਓ, ਚੋ ਉਹਨੂੰ ਬਹੁਤ ਮੇਰਾ ਪਿਆਰ ਕਰਦੀ ਹੈ, ਵੀਡੀਓ ਦੇਖਦੀ ਹੈ। ਕਰਾਲੀ ਵਾਲੀ ਜਿਹੜੀ ਮੇਰੀ ਭੈਣ ਹੈ, ਉਹ ਮੇਰਾ ਬਹੁਤ ਮਾਤਾ ਕਹਿੰਦੀ ਹੈ ਮੈਨੂੰ, ਚਲੋ ਮਾਤਾ ਸਮਝ ਲਓ ਵੀ ਉਹ ਬਹੁਤ ਬਹੁਤ ਉਹਦਾ ਧੰਨਵਾਦ, ਮੇਰੀ ਵੀਡੀਓ ਦੇਖਦੀ ਹੈ ਉਹ, ਧਿਆਨ ਨਾਲ ਸੁਣ ਲਵੇ ਵੀ ਜਿਹੜੇ ਕੰਮ ਨੂੰ ਮੈਂ ਉਹਨੂੰ ਕਿਹਾ ਤਾਂ ਤੇ ਉਹਦਾ ਮੈਨੂੰ ਕੋਈ ਫੋਨ ਨਹੀਂ ਆਇਆ, ਖਬਰ ਨਹੀਂ ਉਹ ਮੇਰਾ ਫੋਨ ਦੇਖਦੀ ਹੈ ਬਈ ਕਿਤੇ ਉਹ ਮੈਨੂੰ ਮਿਲ ਕੇ ਜਾਵੇ ਤੇ ਮੈਂ ਉਹਨੂੰ ਫੋਨ ਜ਼ਰੂਰ ਕਰੂੰਗੀ, ਉਹਦੇ ਗੱਲ ਯਾਦ ਕਰਾਉਂਗੀ ਵੀ ਉਹਦਾ ਵੀ ਬਹੁਤ ਧੰਨਵਾਦ ਹੈ। ਉਹ ਬਹੁਤ ਵੀਡੀਓ ਦੇਖਦੀ ਹੈ ਮੇਰੀ। ਉਹ ਕਹਿੰਦੀ ਵੀ ਮੈਂ ਬੀਬੀ ਤੈਨੂੰ ਮਿਲ ਕੇ ਆਉਂਗੀ। ਮੈਂ ਦੁਕਾਨ 'ਚ ਚਲੀ ਗਈ ਲੱਡੂ ਲੈਣ, ਉਹਦੀ ਬਰਖੀ ਹੋ ਕੇ ਮੈਂ ਉੱਥੇ ਟੱਪਰੀਆਂ ਦੇ ਕੇ ਆਈ ਹਾਂ ਆਪਣੇ ਪਿਓ ਕੇ।
ਕੁੜੀ ਹੈ ਕਿੱਥੇ ਦੀ?
ਕਰਾਲੀ ਦੇ। ਉਹ ਮੈਨੂੰ ਵਿਚਾਰੇ ਕਹਿਣ ਵੀ ਆ ਜਾ, ਤੈਨੂੰ ਅਸੀਂ ਚਾਹ ਪਿਲਾਉਂਦੇ ਹਾਂ ਮਾਤਾ ਤੈਨੂੰ। ਮੈਂ ਕਿਹਾ ਮੈਂ ਤਾਂ ਥੋੜ੍ਹੀ ਭੈਣ ਲੱਗਦੀ ਹਾਂ ਮੁੰਡੇ ਤੇ ਉਹਦੇ। ਮੈਂ ਕਿਹਾ ਉਹਦੇ ਘਰ ਵਾਲਾ ਦਾ, ਮੈਂ ਕਿਹਾ ਮੈਂ ਕੋਈ ਨਹੀਂ ਭਾਈ।
ਦੁਕਾਨ ਕਿੱਥੇ ਕਾ ਉਹਨਾਂ ਦੀ?
ਕਹਿੰਦੇ ਅੱਡੇ 'ਚ।
ਕਰਾਲੀ?
ਹੂੰ, ਕਰਾਲੀ ਅੱਡੇ 'ਚ।
ਕਰਾਲੀ ਕਿੱਥੇ? ਤੂੰ ਅੱਛਾ, ਕਰਾਲੀ ਅੱਡੇ 'ਚ।
ਹਾਂ, ਉਹ ਕਹਿੰਦੀ ਮੈਂ ਤੈਨੂੰ ਵੀਡੀਓ 'ਚ ਦੇਖਦੀ ਹਾਂ ਵੀ ਮੈਨੂੰ ਤਾਂ ਤੇਰਾ ਬਹੁਤ ਪਿਆਰ ਆਇਆ। ਮੈਨੂੰ ਵਿਚਾਰੀ ਚਾਹ ਨੂੰ ਵੀ ਰੋਟੀ ਨੂੰ ਵੀ ਖਿੱਚਿਆ। ਮੈਂ ਕਿਹਾ ਨਹੀਂ ਵੀ ਮੈਂ ਆਪਣੇ ਪਿਓ ਕਹਿਣ ਜਾਣਾ ਵੀ ਤੁਸੀਂ ਵੀ ਮੇਰੇ ਪਿਓ ਕੋਈ ਹੀ ਲਾ ਗਏ ਨਾ ਕਰਾਲੀ ਦੇ ਲਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਿਹਾ ਉੱਥੇ ਵੀ ਥੋੜ੍ਹੀ ਉਹ ਨਾ ਜਾਣੀ ਮੈਨੂੰ ਫੇਰ ਵੀ ਮੇਰਾ ਮੂੰਹ ਮਿੱਠਾ ਕਰਾਇਆ ਬਹੁਤ ਉਹਨੇ ਮੇਰਾ ਉਹ ਕਰਿਆ ਵੀ ਮੈਂ ਵੀ ਉਹਨੂੰ ਯਾਦ ਕਰਦੀ ਹਾਂ ਵੀ ਮੈਨੂੰ ਜ਼ਰੂਰ ਉਹ ਮਿਲ ਕੇ ਜਾਵੇ, ਮੈਂ ਉਹਨੂੰ ਫੋਨ ਨੰਬਰ ਦਊਂਗੀ।
ਹੂੰ, ਸਹੀ ਹੈ। ਚਲੋ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਜੀ, ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਆ।
ਬਹੁਤ ਮੋਹ ਕਰਿਆ ਉਹਨੇ ਮੇਰਾ।
ਤੇ ਚਲੋ ਪਰਮਾਤਮਾ ਖੁਸ਼ ਰੱਖੇ ਸਾਰਿਆਂ ਨੂੰ ਜੀ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਾਕੀ ਹੁਣ ਮਨਿੰਦਰ ਦਾ ਹੋ ਗਿਆ ਟਾਈਮ, ਤੇ ਕਰਦੇ ਆ ਜੀ ਅਸੀਂ ਸਾਰੀ ਫੈਮਿਲੀ ਬੈਠ ਕੇ ਰਹਿ। ਸ਼ਾਮ ਨੂੰ ਕਿਆ ਕਰਨਾ ਹੈ ਬੀਬੀ ਨੇ ਅੱਜ, ਕਿਆ ਖਿਲਾਉਣਾ ਪਿਲਾਉਣਾ ਹੈ?
ਬੀਬੀ ਨੇ ਖਿਲਾਉਣਾ ਬਣਾਉਣਾ ਕਿਆ, ਗੱਲ ਸੁਣ ਮੇਰੀ, ਖਰਚਾ ਹੋਊਗਾ ਮੇਰਾ, ਕੇਕ ਲਿਆਉਂਗੀ ਮੈਂ ਜਾ ਕੇ, ਚੋ ਮੈਨੂੰ ਆਪ ਜਾਣਾ ਪੈ ਜਾ, ਚੋ ਤੂੰ ਲਿਆ ਪੈਸੇ ਦੇ ਦੂੰਗੀ, ਮੈਂ ਬਣਾਉਂਗੀ ਉਹਦਾ ਸਾਰੀ ਸਬਜ਼ੀ ਭਾਜੀ ਤਿਆਰੀ ਸਭ ਕਰੂੰਗੀ, ਮੇਰੇ ਪੋਤੇ ਦਾ ਘਰ ਚ ਕੇਕ ਕੱਟ ਲਓ।
ਹਾਂ ਹਾਂ, ਕਿਆ ਬਾਤ ਹੈ। ਹਾਂ, ਹੁਣ ਬੀਬੀ ਮੇਰੀ ਗੱਲ ਸੁਣ, ਹੁਣ ਤੂੰ ਆਪੇ ਕਹਿੰਦੇ ਵੀ ਸਵਾ ਮਹੀਨਾ ਤੱਕ ਲਾ ਰਹੇ,
ਹੁਣ ਮਹੀਨੇ ਦਾ ਹੋ ਗਿਆ। ਜੇ ਤੁਸੀਂ ਇਹ ਪੁੱਤ ਮੈਂ ਕਿੰਨਾ ਚਾਅ ਕਰਦੀ ਹਾਂ ਮੈਂ ਵੀ ਮੈਂ ਵੀ ਕਹਿੰਦੀ ਮੈਂ ਆਪਣੇ ਪੁੱਤ ਦਾ ਇੱਥੇ ਮੈਂ ਆਪਣਾ ਪੁੱਤ ਜੰਮਿਆ ਤਾਂ ਜਿੱਦਣ ਮੈਂ ਉਰੇ ਬੁਲਾਇਆ, ਉਰੇ ਮੈਂ ਉਹਦੇ ਸਾਰੇ ਸ਼ਗਨ ਕਰੇ।
ਹੁਣ ਮੈਂ ਉਹਨੂੰ ਲੈ ਕੇ ਕਿਵੇਂ ਆਵਾਂ?
ਕਿਉਂਕਿ ਕਿਉਂ ਕਿ ਮੈਂ ਮਾਤਾ ਕਰ ਨਹੀਂ ਸਕਦੀ ਬਈ?
ਚੱਲ ਦੱਸ। ਮੋਟਰਸਾਈਕਲ ਪਰ ਮੈਂ ਇਹ ਤਾਂ
ਤੁਸੀਂ ਆਹ ਦੱਸੋ ਮੈਨੂੰ ਵੀ ਵੀਡੀਓ ਵਿੱਚ ਤੁਸੀਂ ਦੱਸੋ ਮੈਨੂੰ।
ਮੈਂ ਤੈਨੂੰ ਇਹ ਗੱਲ ਕਹੀ ਹੈ ਵੀ ਬੀਬੀ ਤੂੰ ਸ਼ੌਂਕ ਨਹੀਂ ਪੂਰੇ ਕਰ ਸਕਦੀ, ਕਰ ਨਹੀਂ ਸਕਦੀ।
ਹੂੰ ਮੈਂ ਕਰਦੀ ਹਾਂ ਰੋਟੀ ਪਾਣੀ ਦਾ ਤਿਆਰੀ ਤੇ ਚਰਨਜੀਤ ਆ ਜੂਗੀ ਮੋਟਰਸਾਈਕਲ ਪਰ ਤੇ ਮੁੰਡੇ ਨੂੰ ਲਿਆ ਕੇ ਉਹਦਾ ਕੇਕ ਕੱਟੋ, ਲਪੇਟ ਕੇ ਲੈ ਆਇਓ।
ਛੋਟੇ ਜਿਹੇ ਨੂੰ ਹਵਾ ਨਹੀਂ ਲੱਗੂਗੀ, ਹਵਾ ਨੀ ਲੱਗੂਗੀ ਸ਼ਾਮ ਨੂੰ, ਹੁਣ ਥੋੜੀ ਸ਼ਾਮ ਨੂੰ ਆਓ।
ਤੇ ਹੁਣ ਠੰਡ ਨਿਕਲ ਗਈ ਸ਼ਾਮ। ਹਾਂ, ਮੈਂ ਕਰਦੀ ਹਾਂ ਖਰਚਾ। ਲੈ ਤੂੰ ਕੀ ਗੱਲ ਆ?
ਲੈ ਵੀ ਬੀਬੀ ਤੈਂ ਤਾਂ ਮੇਰੀ ਬੇਇੱਜ਼ਤੀ ਕਰਤੀ।
ਹਾਂ, ਕਹ ਨਹੀਂ ਬੇਇੱਜ਼ਤੀ ਨਹੀਂ ਵੀ ਉਰੇ ਉਹਦਾ ਆਹ ਘਰ ਹੈ, ਉਹਦਾ ਸਭ ਪਰਿਵਾਰ ਹੈ, ਮੇਰੇ ਪੁੱਤ ਦਾ ਆਇਆ ਦੁਨੀਆ ਪਰ, ਜੇ ਅਸੀਂ ਉਹਦੇ ਸ਼ਗਨ ਦਾ ਮੁੰਡੇ ਦੇ ਮਨਾਏ ਤੇ ਫਿਰ ਮਾਤਾ ਦਾ ਜੂਣੇ ਦਾ ਫਿੱਟੇ ਮੂੰਹ।
ਕਿਉਂਕਿ ਮੈਂ ਜਿਉਂਦੀ ਬੈਠੀ ਹਾਂ ਹਾਲੀ, ਮੈਂ ਸਭ ਕੁਛ ਉਹਦਾ ਕਰ ਸਕਦੀ ਹਾਂ।
ਚਲੋ ਅਸੀਂ ਗੱਲ ਪਿੱਛੇ ਦੇ ਪਿੱਛੇ ਕਰਦੇ ਹਾਂ ਡਿਸਕਸ, ਫਿਰ ਤੁਹਾਨੂੰ ਦੱਸਦੇ ਹਾਂ। ਆਪਾਂ ਲੈਂਦੇ ਹਾਂ ਇਹ ਚੀਜ਼ ਦਾ ਫੈਸਲਾ, ਤਾਂ ਕੋਈ ਚੱਕਰ ਨਹੀਂ, ਘਰ ਆ ਸਾਡਾ, ਅਸੀਂ ਆ ਵੀ ਸਕਦੇ ਹਾਂ ਤੇ ਜਾ ਵੀ ਸਕਦੇ ਹਾਂ, ਹਨਾ?
ਹੂੰ ਹਾਂ, ਮੈਂ ਆਪਣੇ ਪੁੱਤ ਦਾ ਤਾਂ ਕਰ ਸਕਦੀ।
ਜੇ ਜੇ ਤੂੰ ਮੇਰੇ ਨਾਲ ਚੱਲੇ
ਮੈਂ ਉੱਥੇ ਵੀ ਮਾਤਾ ਦਾ ਚਾਰਜ ਫੇਰੇ ਨੂੰ ਮੈਂ ਕਹਿੰਦੀ ਐ ਵੀ ਪੁੱਤ ਤੂੰ ਨਾ ਨਾਰਾਜ਼ ਹੋਈ, ਤੂੰ ਨਾ ਕਿਸੇ ਤੇ ਕਹਾਂਈ ਵੀ ਤੇਰੀ ਮਾਂ ਨਹੀਂ ਆਈ, ਮੈਂ ਜਾਣੇ ਨੂੰ ਤਿਆਰ ਬੈਠੀ ਐ, ਉਰੇ ਵੀ ਖੁੱਲਾ ਘਰ।
ਬਸ ਫਿਰ। ਕਹੇ ਮੇਰੀ ਗੱਲ ਸੁਣ, ਇਹ ਗੱਲ ਤਾਂ ਬੀਬੀ ਦੇਖ, ਗੱਲ ਸੁਣ ਲੈ ਮੇਰੀ, ਆਹ ਵੀਡੀਓ ਵੀ ਦੇਖਦੇ ਆ ਆ ਹੁਣ ਤੱਕ ਕਦੇ ਵੀ ਬੀਬੀ ਆ ਕਿਸੇ ਨੇ ਗੱਲ ਕਹੀ ਨਹੀਂ ਤੇਰੀ ਤੇ।
ਜੇ ਮੈਂ ਮੇਰੇ ਕਹਿਣੇ ਦੀ ਗੱਲ ਹੈ, ਮੇਰੀ ਗੱਲ ਕਹਿਣੇ ਦੀ ਹੈ ਜਿਹੜੀ ਮੈਂ ਉਹ ਗੱਲ ਕਰਦੀ ਐ ਵੀ ਮਾਤਾ ਉੱਥੇ ਜਾ ਨਹੀਂ, ਮਾਤਾ ਜਾ ਸਕਦੀ ਹੈ ਕਿਉਂਕਿ ਮੇਰਾ ਉੱਥੇ ਪੁੱਤ ਤੇ ਮੇਰੇ ਪੋਤੇ ਮੇਰਾ ਟੱਬਰ ਰਹਿ ਰਿਹਾ, ਮਾਤਾ ਜਾ ਸਕਦੀ ਹੈ।
ਹਾਂ ਮੈਂ ਮੰਨਦਾ, ਨੋ ਵੀ ਬੈਠੀ ਆ ਤੇਰੀ, ਤੇਰੀ ਨੋ ਵੀ ਬੈਠੀ ਆ।
ਇੱਕ ਊਂ ਨਹੀਂ ਮੈਂ ਜਾ ਸਕਦੀ, ਨੂੰਹ ਵੀ ਬੈਠੀ ਹੈ, ਨੂੰਹ ਵੀ ਰਾਜ਼ੀ ਰਹੇ, ਉਹਨੂੰ ਮਹਾਰਾਜ ਤੰਦਰੁਸਤੀ ਵਾਲੀ ਰੱਖੇ, ਉਹ ਚੜ੍ਹਦੀ ਕਲਾ ਮਾ ਰਹੇ, ਆਪਣੇ ਪੁੱਤਾਂ ਨੂੰ ਸੁੱਖ ਦੇਖੇ, ਆਪਣੇ ਪੁੱਤਾਂ ਦਾ ਉਹ ਜਿੱਕਣਾ ਮੇਰੇ ਪੁੱਤ ਮੈਨੂੰ ਸੁੱਖ ਦਿੰਦੇ, ਉਹਦੇ ਪੁੱਤ ਐਸੀ ਤਰ੍ਹਾਂ ਹੀ ਉਹਨੂੰ ਦੇਣ, ਉਹਦੀ ਸੇਵਾ ਕਰਨ, ਮੇਰੇ ਪੁੱਤ ਕਰਦੇ ਆ ਉਹ ਵੀ ਕਰਨ।
ਮੇਰੀ ਮੇਰੀ ਇੱਕ ਗੱਲ ਤਾਂ ਸੁਣ ਲਾ, ਉਹ ਗੱਲ ਵੀ ਸੁਣ ਲਾ।
ਹਾਂ
ਤੂੰ ਪ੍ਰੋਗਰਾਮ ਬਣਾ, ਆਪਾਂ ਚੱਲੀਏ
ਕੋਈ ਮੈਂ ਕੱਪੜਾਂ ਦਾ ਉਹਨੇ ਕਿਹਾ ਮੈਂ ਟੁੰਬਾ ਪਾਉਣੀ ਆ, ਕੱਪੜੇ ਪਾ ਕੇ ਚੱਲ ਮਨਾ ਲੈ।
ਸ਼ਾਮ ਨੂੰ, ਪ੍ਰੋਗਰਾਮ ਉੱਥੇ ਹੀ ਮਨਾ ਲੈਂਦੇ ਆ। ਕਿਆ ਕਹਿੰਦੀ ਆ?
ਮੈਂ ਨਹੀਂ ਪੁੱਤ ਕਹਿੰਦੀ, ਮੈਂ ਜਾਣੀ ਤੈਨੂੰ ਊਂ ਕਹਿੰਦੀ ਐ ਵੀ ਦੇਖ
ਮੈਂ ਫੇਰ ਆਉਂਗਾ, ਮੈਂ ਉਹਨੂੰ ਰਾਤ ਨੂੰ ਫੇਰ ਲੈ ਕੇ ਨਿਕਲੂੰਗਾ। ਮੈਂ ਵੀ ਦੇਖ ਫਿਰ ਮਨਿੰਦਰ ਨੇ ਵੀ ਤਾਂ ਆਉਣਾ, ਫਿਰ ਟਿਊਸ਼ਨ ਜਾਣਾ ਉਹਨੇ ਵਿਚਾਰੇ ਨੇ, ਫਿਰ ਟਿਊਸ਼ਨ ਵੀ ਜਾਣਾ ਉਹਨੇ
ਆਪਾਂ ਸਾਝਰੇ ਕਰ ਲੋ ਕਰਨਾ ਭਾਈ। ਮਨਿੰਦਰ ਨੂੰ ਆ ਲੈਣ ਦੇ, ਤਿੰਨ ਵਜੇ ਮਨਿੰਦਰ ਆ ਜਾਣਾ, ਇੱਕ ਘੰਟੇ ਦਾ ਕੰਮ ਹੈ।
ਪੰਜ ਛੇ ਵਜੇ ਉਹਨੇ ਟਿਊਸ਼ਨ ਜਾਣਾ, ਚਾਰ ਵਜੇ ਟਿਊਸ਼ਨ ਜਾਣਾ, ਘੰਟੇ ਤੂੰ ਕਿਆ ਕਰ ਲੂੰਗੀ?
ਚੱਲ ਕੋਈ ਨਾ, ਮੈਂ ਆ ਜਾਊਂਗੀ।
ਮੈਂ ਤੈਨੂੰ ਲੈ ਕੇ ਜਾਊਂਗਾ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਠੀਕ ਹੈ,
ਤੇ ਚਲੋ ਬਾਕੀ ਹੁਣ ਕਰਦੇ ਹਾਂ ਜੀ ਆਪਾਂ ਰਹਿ।
ਵਧੀਆ ਜੀ ਵਧੀਆ। ਮੇਰੀ ਬਹੂ ਬਹੁਤ ਚੰਗੀ ਹੈ, ਬਹੁਤ ਲਾਇਕ ਹੈ, ਮੈਨੂੰ ਪੁੱਛੇ ਬਗੈਰ ਕੋਈ ਕੰਮ ਨਹੀਂ ਕਰਦੀ, ਸਾਰਾ ਮੈਨੂੰ ਪੁੱਛੂਗੀ ਵੀ ਆਹ ਕੰਮ ਕਰਾਂ ਮੈਂ ਬੀਬੀ। ਅਸੀਂ ਉਹਦੇ ਬੱਚੇ ਜਿਹੜੇ ਦੋ ਹੈ, ਉਹਦੀ ਇੰਨੀ ਇੰਨੀ ਕੁ ਸੇਵਾ ਕਰਨ, ਬੇਅੰਤ ਕਰਨ ਉਹਦੀ, ਕਿਉਂਕਿ ਪੁੱਤ ਬਹੁਤ ਔਖੇ ਪਾਲ ਹੁੰਦੇ ਵੀ।
ਹੂੰ ਨੌ ਮਹੀਨੇ ਢਿੱਡ 'ਚ ਰੱਖਣਾ ਮਾਂ ਨੂੰ ਕਦੇ ਸੌਖਾ ਨਹੀਂ।
ਹਾਂ ਬਈ ਮੈਂ ਆਪਣੇ ਪੁੱਤ ਪਾਲੇ, ਮੈਨੂੰ ਪਤਾ ਕਿੰਨਾ ਦੁੱਖ ਹੈ, ਅਤੇ ਮੈਂ ਜਿੱਕਣਾ ਮੇਰੇ ਪੁੱਤ ਮੇਰੀ ਸੇਵਾ ਕਰਦੇ ਆ, ਉਹਦੇ ਪੁੱਤ ਇਸੇ ਤਰ੍ਹਾਂ ਹੀ ਕਰਨ, ਮੈਨੂੰ ਰੱਬ ਸੇਵਾ ਕਰਦੀ ਨੂੰ ਮੌਕਾ ਦੇ ਦੇਵੇ ਦੇਖਣੇ ਦਾ।
ਚਲੋ ਜੀ ਬਾਕੀ ਹੁਣ ਅਸੀਂ ਰਾਏ ਕਰਦੇ ਹਾਂ ਸਾਰੀ ਫੈਮਿਲੀ ਆ, ਮਨਿੰਦਰ ਸਿੰਘ ਨੇ ਵੀ ਆਉਣਾ ਹੈ ਤੇ ਕਰਦੇ ਹਾਂ ਉਹਨਾਂ ਨਾਲ ਵੀ ਡਿਸਕਸ ਵੀ ਸ਼ਾਮ ਦਾ ਕੀ ਪ੍ਰੋਗਰਾਮ ਕਰੀਏ, ਆਪਾਂ ਤੁਹਾਨੂੰ ਦੱਸਾਂਗੇ ਜੀ। ਹੁਣ ਲਓ ਜੀ ਪਹੁੰਚ ਗਏ ਆਪਾਂ ਹੁਣ ਡਿਊਟੀ ਪਰ, ਮਨਿੰਦਰ ਨੂੰ ਸਕੂਲ ਤੋਂ ਲੈ ਕੇ। ਤੇ ਮਨਿੰਦਰ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਇੱਧਰ ਚਰਨਜੀਤ ਕੌਰ ਉੱਠੋ। ਇੱਕ ਤੇਰੀ ਮੈਨੂੰ ਐਂ ਦੱਸ ਮਨਿੰਦਰ, ਤੇਰੀ ਮੰਮੀ ਦੀ ਨੀਂਦ ਕਾਹਤੇ ਆ?
ਔਰ ਰਾਤ ਨੂੰ ਕਾਕਾ ਨਹੀਂ ਸੌਂਦਾ।
ਹਾਂ,
ਰਾਤ ਨੂੰ ਮੰਮੀ ਨੂੰ ਨੀਂਦ, ਉਹ ਮੰਮੀ ਉੱਠੀ ਜਾਂਦੀ ਹੈ ਬਾਰ ਬਾਰ ਰਾਤ ਨੂੰ ਤਾਂ।
ਹਾਂ ਫੇਰ ਨੀਂਦ ਨਹੀਂ ਪੂਰੀ ਹੁੰਦੀ, ਫਿਰ ਕਾਕਾ ਜਗਰਾਤਾ ਕਰਦਾ ਹੈ, ਮੰਮੀ ਨੂੰ ਫਿਰ ਢੋਲ ਛੈਣੇ ਵਜਾਉਣੇ ਪੈਂਦੇ ਆ।
ਹਾਂ। ਹਮ।
ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਅੱਜ ਵਧਾਈਆਂ ਭਾਈ ਤੈਨੂੰ,
ਕਾਹਦੀ?
ਅੱਜ ਸਾਡਾ ਅੰਗਦ ਹੋ ਗਿਆ ਇੱਕ ਮਹੀਨੇ ਦਾ।
ਪੂਰਾ ਇੱਕ ਮਹੀਨੇ ਦਾ।
ਹੈ ਚਾਰ ਵੱਜ ਕੇ ਪੰਦਰਾਂ ਮਿੰਟ ਤੇ ਇਹਦਾ ਜਨਮ ਹੋਇਆ। ਤੇ ਸਾਰੇ ਬੱਚਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਦੇਖੋ
ਤੇ ਅੱਜ ਕੀ ਪ੍ਰੋਗਰਾਮ ਆ ਫਿਰ? ਅੱਜ ਕੇਕ ਕੱਟੀਏ ਇਹਦਾ।
ਮਰਜ਼ੀ,
ਬੀਬੀ ਤਾਂ ਕਹਿੰਦੀ ਕੱਟਣਾ ਹੈ।
ਜਿਵੇਂ ਮਰਜ਼ੀ ਮਰਜ਼ੀ ਕਰ ਲਓ,
ਹੈਂ ਤੇ ਸਬਜ਼ੀ ਭਾਜੀ ਕਿਆ ਬਣਾਈਏ ਫਿਰ? ਕਿਆ ਲੈ ਕੇ ਆਵਾਂ ਮੈਂ? ਵੀ ਸ਼ਾਮ ਦੀ ਆਪਾਂ ਨੇ ਪਾਰਟੀ ਕਰਨੀ ਆ, ਘਰ ਘਰਦਿਆਂ ਨਹੀਂ ਆ। ਤੇ ਦੱਸੋ ਕਿਆ ਖਾਣਾ ਪੀਣਾ, ਮੈਂ ਲਿਆਵਾਂ ਫਿਰ?
ਜਿਹੜਾ ਕੁਛ ਮਰਜ਼ੀ ਲਿਆ, ਉਹੀ ਉਹੀ ਖਾ ਲੈਣਾ, ਜਿਹੜਾ ਕੁਛ ਮਰਜ਼ੀ
ਕਿਆ ਬਣਾਉਣਾ ਸਬਜ਼ੀ? ਮਟਰ ਪਨੀਰ ਲਿਆਵਾਂ? ਮਟਰ ਪਨੀਰ ਲਿਆਵਾਂ ਮੈਂ ਲਿਆਵਾਂ ਜਾ ਕੇ?
ਲਿਆਓ।
ਹੋਰ ਕਿਆ ਚਾਹੀਦਾ? ਪਨੀਰ ਹੋ ਗਿਆ, ਮਟਰ ਹੋ ਗਏ, ਹੋਰ ਆਲੂ।
ਹਾਂ, ਆਲੂ ਲਿਆਓ, ਦੇਖ ਕੇ ਲਿਆਇਓ ਆਲੂ, ਹਰੇ ਹਰੇ ਜਿਹੇ ਨਾ ਹੋਣ।
ਮਟਰ ਪਨੀਰ ਬਣਾਉਣਾ ਤਾਂ ਹੋਰ ਵੀ ਕੁਛ ਸੁੱਝਦਾ?
ਨਹੀਂ ਨਹੀਂ, ਫਿਰ ਮੈਂ ਨਹੀਂ ਨਾ ਖਾਣਾ ਇਹਦੇ ਕਰਕੇ ਬੱਚੇ।
ਮਟਰ ਪਨੀਰ,
ਨਹੀਂ, ਹੋਰ ਕੁਛ ਮੈਂ।
ਮਟਰ ਪਨੀਰ ਦਾ ਖਾ ਸਕਦੀ ਹਾਂ।
ਹਾਂ ਹਾਂ,
ਅੱਛਾ, ਤੇ ਇਹਨੂੰ ਦਿਓ ਜੀ ਮੁਬਾਰਕਾਂ।
ਮਟਰ ਨਹੀਂ ਪਾਉਂਗੀ ਕੱਦੂ।
ਇਹ ਸੁੱਤਾ ਪਿਆ ਨੇਸਤੀ, ਇਹ ਸਾਰੀ ਰਾਤ ਨਹੀਂ ਜਾਗਦਾ, ਹੁਣ ਦੇਖ ਲੈ ਆਰਾਮ ਨਾਲ ਪਿਆ। ਤੇ ਹੁਣ ਮੈਨੂੰ ਐਂ ਦੱਸ ਵੀ ਪ੍ਰੋਗਰਾਮ ਇੱਥੇ ਕਰਨਾ ਕਿ ਉੱਧਰ ਕਰਨਾ?
ਹੁਣ ਮੈਂ ਕਿਹਾ ਸਵਾ ਮਹੀਨਾ ਆ ਗਿਆ, ਹੁਣ ਕਰਨਾ।
ਚਲ ਅੱਜ ਮਹੀਨੇ ਦਾ ਆ ਗਿਆ, ਹੁਣ ਤਾਂ ਡਰ ਵੀ ਕੋਈ ਨਹੀਂ।
ਬਸ ਪੱਚੀ ਕੁ ਦਿਨ, ਪੱਚੀ ਕੁ ਤਰੀਕ ਤੱਕ ਹੋ ਜਾਣਾ, ਦਸ ਕੁ ਦਿਨ ਹੋਰ ਬਸ।
ਅੱਛਾ, ਫਿਰ ਹੁਣ ਤੇਰਾ ਕਹਿਣ ਦਾ ਮਤਲਬ ਕਿ ਇੱਧਰ ਹੀ ਕਰ ਲਈਏ?
ਜਿੱਦਾਂ ਤੁਹਾਡਾ ਲੋਟ ਲੱਗਦਾ।
ਲੈ ਬੀਬੀ ਤਾਂ ਕਹਿੰਦੀ ਇੱਧਰ ਕਰ ਲਓ ਚਾਹੇ, ਮੈਨੂੰ ਕੋਈ ਚੱਕਰ ਨਹੀਂ, ਮੈਂ ਉੱਧਰ ਵੀ ਆ ਜਾਣਾ। ਉਹਨਾਂ ਦਾ ਘਰ ਆ, ਇੱਧਰ ਵੀ ਆ ਸਕਦੇ ਆ। ਜੇ ਹਾਲੇ ਤੁਸੀਂ ਨਹੀਂ ਆਉਣਾ, ਕਹਿੰਦੀ ਮੈਂ ਉੱਧਰ ਆ ਜਾਣਾ। ਹੁਣ ਦੇਖ ਲਓ,
ਕੋਈ ਜਿੱਦਾਂ ਤੁਹਾਨੂੰ ਲੋਟ ਲੱਗਦਾ।
ਫੇਰ ਮੈਨੂੰ ਲੋਟ ਲੱਗਦਾ ਸਾਰੀ ਫੈਮਿਲੀ ਨਾਲੇ ਆ, ਸਾਰੀ ਰਜਾਮੰਦੀ ਕਿ ਮੈਂ ਇਕੱਲਾ ਹੀ ਆ?
ਫਿਰ ਉਹੀ ਕਹਿੰਦੀ ਹਾਂ, ਜਿੱਦਾਂ ਤੁਹਾਨੂੰ ਤੁਹਾਨੂੰ ਲੋਟ ਲੱਗਦਾ ਠੀਕ ਆ ਬਸ।
ਮੈਨੂੰ ਦੱਸ, ਮੈਨੂੰ ਲੋਟ ਲੱਗਦਾ ਵੀ ਤੁਹਾਡੀ ਰਾਏ ਲੈਣਾ ਵੀ ਮੈਂ ਚੱਕਣ ਕਰ ਦੇਵਾਂ, ਉਹ ਠੀਕ ਆ? ਵੀ ਜਾਣੀ ਕਿ ਹੁਣ ਮੈਂ ਕਿਸੇ ਵੀ ਚੀਜ਼ ਤੋਂ ਤੁਹਾਨੂੰ ਰਾਏ ਨਾ ਲਵਾਂ।
ਨਾ, ਬਣਾ ਲੈਂਦੇ ਰੋਟੀ ਪਾਣੀ, ਕਟਾ ਲੂੰਗੇ ਸ਼ਾਮ।
ਹਾਂ,
ਮੈਨੂੰ
ਮੈਂ ਨਹੀਂ ਖਾਣਾ ਪੁੱਤ ਫਿਰ।
ਚੌਲ ਬਣਾਉਣੇ, ਕਿਆ ਕਰਨਾ?
ਨਾ, ਰੋਟੀ।
ਮਟਰ ਪਨੀਰ ਦੇ ਨਾਲ ਚੌਲ। ਸ਼ਾਮ ਨੂੰ ਅੱਜ ਆਪਾਂ ਨਾਲੇ ਦਾ ਕੇਕ ਕਟਾਉਣਾ, ਨਾਲੇ ਸਾਡੇ ਸਬਸਕ੍ਰਾਈਬਰ ਨੂੰ ਮੁਬਾਰਕਾਂ ਜੀ, ਸਾਡਾ ਦਸ ਹਜ਼ਾਰ ਪੂਰਾ ਹੋ ਗਿਆ ਸਬਸਕ੍ਰਾਈਬਰ ਬੰਦਾ।
ਹੂੰ ਪਰ ਕੰਮ ਮਿਲਣਾ ਕਿਤੇ ਬੈਠਾ।
ਉਹਦਾ ਪੁੱਤਾਂ ਤੇ ਬਹੁਤ ਟਾਈਮ ਬਾਅਦ ਮਿਲਦਾ ਹੁੰਦਾ। ਇਹਦਾ ਅੱਜ ਕੇਕ ਕਟਾ ਦਈਏ?
ਆ ਮੈਂ ਚੁਆਇਸ ਕਰੂੰਗਾ ਫਿਰ ਕਿਹੜਾ ਕੇਕ ਕਟਾਉਣਾ।
ਅੱਛਾ, ਤੂੰ ਚੁਆਇਸ ਕਰ ਲਈ, ਕਟਾ ਦਈਏ।
ਹਾਂ।
ਤੈਨੂੰ ਕੋਈ ਚੱਕਰ ਤਾਂ ਨਹੀਂ? ਬੜੇ ਵੀਰੇ ਨੂੰ ਖੁਸ਼ੀ ਆ? ਇਹਨੂੰ ਪੁੱਛਦਾ, ਅਨੇਸਟੀ ਨੂੰ ਪੁੱਛ ਲਓ।
ਓ
ਚਲੋ ਬਾਕੀ ਠੀਕ ਆ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਸਾਡਾ ਕੀ ਪ੍ਰੋਗਰਾਮ ਆ, ਕਿਆ ਨਹੀਂ, ਹੁਣ ਤੁਸੀਂ ਅਗਲੇ ਬਲੌਗ ਦੀ ਵੇਟ ਕਰਿਓ, ਦਿਖਾਵਾਂਗੇ ਅਗਲੇ ਬਲੌਗ ਦੇ ਵਿੱਚ ਜੀ।
ਮਹਿੰਦਰ ਐ ਨਾ ਕਰਿਆ ਕਰੋ।
ਤੇ ਠੀਕ ਹੈ, ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।
ਮੈਂ ਨਹੀਂ ਖਾਣਾ ਮਿੱਠਾ।
ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ।
ਪਲਾ
ਤੇ ਅੱਜ ਫਿਰ ਤੋਂ ਸਾਡੇ ਪੁੱਤਰ ਅੰਗਦ ਦੇ ਸਭ ਮਹੀਨੇ ਦਾ ਪੂਰਾ ਹੋ ਗਿਆ ਜੀ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਪਾਪਾ, ਇਹ ਕਦ ਹੋਇਆ ਵਾ?
ਇਹ ਅੱਜ ਦੀ ਤਰੀਕ ਦੇ ਵਿੱਚ ਪੁੱਤਰ ਜਨਮ ਹੋਇਆ ਜਿਹਦਾ ਪੰਦਰਾਂ ਤਰੀਕ ਦਾ ਚਾਰ ਵੱਜ ਕੇ ਪੰਦਰਾਂ ਮਿੰਟ ਤੇ,
ਚਾਰ ਵਜੇ।
ਪੰਦਰਾਂ ਮਿੰਟ ਤੇ।
ਪਿੱਛੇ ਨਾ ਖਾਓ।
ਚਲੋ ਠੀਕ ਹੈ ਜੀ, ਮਿਲਦੇ ਆਪਾਂ ਅਗਲੇ ਬਲੌਗ 'ਚ।